मूलनिवासी मुद्दे न्यूज ਦੇਖ ਰਹੇ ਸਾਰੇ ਹੀ ਸਾਥੀਆਂ ਨੂੰ ਜੈ ਗੁਰੂਦੇਵ, ਧੰਨ ਗੁਰੂਦੇਵ।
ਜੈ।
ਸਾਥੀਓ, ਅੱਜ ਦੇ ਸੰਬੋਧਨ ਤੋਂ ਤੁਸੀਂ ਸਮਝ ਗਏ ਹੋਵੋਗੇ ਕਿ ਅੱਜ ਦੀ ਗੱਲ ਦਾ ਜਿਹੜਾ ਵਿਸ਼ਾ ਆ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਆਗਮਨ ਪੁਰਬ ਨੂੰ ਸਮਰਪਿਤ। ਅੱਜ ਦੀ ਜਿਹੜੀ ਵਾਰਤਾ ਆ ਰਾਜਕੁਮਾਰ ਜੀ ਦੇ ਨਾਲ ਅਸੀਂ ਕਰਾਂਗੇ, ਉਹ ਵਾਰਤਾ ਦਾ ਮੁੱਖ ਸੰਦੇਸ਼ ਹੋਊਗਾ ਕਿ ਲੋਕਾਂ ਤੱਕ ਰਵਿਦਾਸ ਮਹਾਰਾਜ ਜੀ ਦੇ ਜੀਵਨ ਦੇ ਦੋਨੋਂ ਪਹਿਲੂ ਪਹੁੰਚਣ। ਰਵਿਦਾਸ ਮਹਾਰਾਜ ਜੀ ਨੇ ਜਿਨ੍ਹਾਂ ਨੇ ਧਾਰਮਿਕ ਪੱਖ ਵਿੱਚ ਵੀ ਬਹੁਤ ਵਧੀਆ ਤਰੀਕੇ ਦੇ ਨਾਲ ਧਰਮ ਦੇ ਉੱਤੇ ਵੀ ਕੰਮ ਕੀਤਾ ਅਤੇ ਨਾਲ ਹੀ ਸਮਾਜ ਦੇ ਵਿੱਚ ਫੈਲੀਆਂ ਹੋਈਆਂ ਕੁਰੀਤੀਆਂ ਦੇ ਉੱਤੇ ਸਮਾਜਿਕ ਕ੍ਰਾਂਤੀ ਦਾ ਬਿਗਲ ਵਜਾਉਂਦੇ ਹੋਏ ਵੀ ਉਹਨਾਂ ਨੇ ਇੱਕ ਬਹੁਤ ਵਧੀਆ ਕੰਮ ਕੀਤਾ। ਭਾਰਤ ਦੇਸ਼ ਦੇ ਵਿੱਚ ਰਵਿਦਾਸ ਮਹਾਰਾਜ ਜੀ ਨੂੰ ਮੰਨਣ ਵਾਲੇ ਧਾਰਮਿਕ ਅਤੇ ਨਾਸਤਿਕ ਲੋਕ ਦੋਨੋਂ ਹੀ ਰਵਿਦਾਸ ਮਹਾਰਾਜ ਜੀ ਦਾ ਨਾਮ ਜਿਹੜਾ ਆ ਬੜੇ ਆਦਰ ਦੇ ਨਾਲ ਲੈਂਦੇ ਆ। ਉਹਨਾਂ ਦੀ ਬਾਣੀ ਦੇ ਉੱਤੇ ਅੱਜ ਚਰਚਾ ਕਰਾਂਗੇ ਰਾਜਕੁਮਾਰ ਜੀ ਦੇ ਨਾਲ। ਰਾਜਕੁਮਾਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ मूलनिवासी मुद्दे न्यूज ਤੇ।
ਜੀ, ਬਹੁਤ ਬਹੁਤ ਧੰਨਵਾਦ ਜੀ मूलनिवासी मुद्दे न्यूज ਦਾ ਔਰ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ, ਔਰ ਸਾਰੇ ਹੀ ਸਰੋਤਿਆਂ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਸੰਤਾਲੀਵੇਂ ਆਗਮਨ ਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਉਹ ਗੁਰੂ ਹੋਏ ਆ, ਉਹਨਾਂ ਨੇ ਧਾਰਮਿਕ ਅਤੇ ਸਮਾਜਿਕ ਕਾਰਜ ਦੇ ਵਿੱਚ ਪੂਰੀ ਨਿਰਮਤਾ ਦੇ ਨਾਲ ਕਾਰਜ ਕੀਤਾ ਹੋਵੇ ਅਤੇ ਆਪਣੇ ਵਿਚਾਰਾਂ ਦਾ ਲੋਹਾ ਮਨਵਾਇਆ ਹੋਵੇ।
ਜੀ ਦੇਖੋ ਜੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਮਹਾਨ ਫਲਸਫਾ ਆ, ਜੋ ਅੱਜ ਤੋਂ ਆਪਾਂ ਛੇ ਸੌ ਪੰਤਾਲੀ ਸਾਲ ਪਹਿਲਾਂ ਦਾ ਆਪਾਂ ਜੋ ਸਮਾਜਿਕ ਵਿਵਸਥਾ ਤੇ ਨਿਗਾਹ ਮਾਰਦੇ ਆ ਤੇ ਉਹ ਬਹੁਤ ਵਧੀਆ ਨਹੀਂ ਸੀਗੀ, ਬਹੁਤ ਜ਼ਿਆਦਾ ਨੀਵੇਂ ਪੱਧਰ ਦੀ ਉਦੋਂ ਲੋਕਾਂ ਨੂੰ ਪੱਧਰ ਨੀਵਾਂ ਕਰ ਦਿੱਤਾ ਗਿਆ ਸੀਗਾ ਸਮਾਜਿਕ ਵਿਵਸਥਾ ਨੇ, ਕਿ ਹਰ ਅਧਿਕਾਰ ਤੋਂ ਵੰਚਿਤ ਕਰ ਦਿੱਤਾ ਗਿਆ ਸੀਗਾ।
ਬਿਲਕੁਲ
ਵਿੱਦਿਆ ਕੀ, ਭਗਤੀ ਕੀ, ਸਮਾਜਿਕ ਅਧਿਕਾਰ ਕੀ, ਸਾਰਾ ਕੁਝ ਖੋਹ ਲਿਆ ਗਿਆ ਸੀਗਾ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਜਦੋਂ ਆਗਮਨ ਹੁੰਦਾ ਤੇ ਉਦੋਂ ਉਹਨਾਂ ਨੇ ਆ ਕੇ ਜਦੋਂ ਵਿਵਸਥਾ ਦੇਖੀ, ਉਹਨਾਂ ਨੇ ਵਿਵਸਥਾ ਦੇ ਵਿਰੋਧ ਵਿੱਚ ਇੱਕ ਕ੍ਰਾਂਤੀ ਦੀ ਕ੍ਰਾਂਤੀ ਪੈਦਾ ਕੀਤੀ ਵੀ ਇਹ ਮਾਨਵ ਧਰਤੀ ਉੱਪਰ ਆਉਣਾ ਆ, ਉਹਨੂੰ ਬਾਕੀਆਂ ਵਾਂਗੂ ਸਾਰੇ ਅਧਿਕਾਰ ਹੋਣੇ ਚਾਹੀਦੇ ਜਿਹੜੇ ਬਾਕੀਆਂ ਨੂੰ ਹੈ।
ਬਿਲਕੁਲ
ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਉਹ ਸਾਰੇ ਅਧਿਕਾਰਾਂ ਦੀ ਪ੍ਰਾਪਤੀ ਵਾਸਤੇ ਆਪਣਾ ਜੀਵਨ ਲਾਇਆ ਔਰ ਸਾਨੂੰ ਮਾਨਵਤਾ ਨੂੰ ਲਿਖ ਕੇ ਸੰਦੇਸ਼ ਦਿੱਤਾ ਕਿ ਸਾਧ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੁਮੱਖੀਰਾ। ਵੀ ਜੇ ਤੁਸੀਂ ਮਿਲ ਕੇ ਰਹੋਗੇ, ਮਧੂਮੱਖੀ ਨੂੰ ਮਿਸਾਲ ਦਿੱਤੀ ਸਤਿਗੁਰਾਂ ਨੇ ਕਿ ਮਧੂਮੱਖੀ ਇੱਕ ਐਸੀ ਮਤਲਬ ਮਿਹਨਤੀ ਮੱਖੀ ਆ ਜਿਹੜੀ ਹਜ਼ਾਰਾਂ ਮੀਲ ਜਾਂ ਕਈ ਸੈਂਕੜੇ ਮੀਲ ਤੋਂ ਸ਼ਹਿਦ ਇਕੱਠਾ ਕਰਕੇ ਉਹ ਇੱਕ ਜਗ੍ਹਾ ਜਮ੍ਹਾਂ ਕਰਦੀ ਆ ਔਰ ਵੱਡੇ ਇਕੱਠ ਵਿੱਚ ਰਹਿੰਦੀ ਆ, ਹਜ਼ਾਰਾਂ ਦੇ ਇਕੱਠ ਵਿੱਚ ਰਹਿੰਦੀ ਆ ਔਰ ਸ਼ਾਂਤ ਸੁਭਾਅ ਦੀ। ਔਰ ਸਮਾਜ ਵੀ ਸਤਿਗੁਰਾਂ ਨੇ ਕਲਪਨਾ ਕੀਤੀ ਕਿ ਇੱਦਾਂ ਦਾ ਹੀ ਹੋਵੇ, ਮਿਹਨਤੀ ਹੋਵੇ, ਕਰਮਸ਼ੀਲ ਹੋਵੇ, ਯਤਨਸ਼ੀਲ ਹੋਵੇ। ਉਹ ਜਿਹੜਾ ਰਵਿਦਾਸੀਆ ਭਾਈਚਾਰਾ ਸਮਾਜ ਆ, ਆਪਾਂ ਕਹਿੰਦੇ ਵੀ ਬਿਲਕੁਲ ਅੱਜ ਉਸ ਪੈਟਰਨ ਤੇ ਜਿਹੜੀ ਸਤਿਗੁਰਾਂ ਨੇ ਕਲਪਨਾ ਕੀਤੀ ਸੀਗੀ, ਮਿਹਨਤੀ ਆ, ਕਰਮਸ਼ੀਲ ਆ, ਯਤਨਸ਼ੀਲ ਆ, ਤਰੱਕੀਸ਼ੀਲ ਆ, ਹਰ ਹਰ ਉਹ ਚੀਜ਼ ਦੇਖੀ ਜਾ ਸਕਦੀ ਆ। ਹਾਂ ਠੀਕ ਆ, ਕੁਛ ਬੁਰਾਈਆਂ ਨੂੰ ਛੱਡ ਕੇ ਸਾਰਾ ਕੁਛ ਸਮਾਜ ਵਿੱਚ ਦੇਖਿਆ ਜਾ ਸਕਦਾ ਆ। ਉਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜੋ ਫਲਸਫਾ ਆ, ਜਦੋਂ ਆਪਾਂ ਇਹਨੂੰ ਅਡਾਪਟ ਕਰ ਲੈਂਦੇ ਆ ਤੇ ਸਾਨੂੰ ਕਿਤੇ ਭਟਕਣ ਦੀ ਜ਼ਰੂਰਤ ਨਹੀਂ ਹੈ।
ਬਿਲਕੁਲ ਜੀ ਬਿਲਕੁਲ।
ਅੱਜ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਪੂਰੇ ਦੇਸ਼ ਭਰ ਦੇ ਵਿੱਚ ਕੀ ਪੂਰੀ ਦੁਨੀਆ ਦੇ ਵਿੱਚ ਧਾਰਮਿਕ ਸਥਾਨ ਖੁੱਲ ਚੁੱਕੇ ਆ, ਗੁਰੂ ਘਰ ਹੈਗੇ ਆ, ਜਾਂ ਮੰਨ ਲਓ ਕਿ ਲੋਕਾਂ ਨੂੰ ਸੰਬੋਧਿਤ ਕਰ ਰਹੇ ਨੇ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਨਾਲ ਜੁੜਨ ਵਾਸਤੇ ਤੀਰਥ ਸਥਾਨ ਸਾਡੇ ਡੇਰੇ ਬਣ ਚੁੱਕੇ ਆ, ਜਿਹੜੇ ਆਪਣਾ ਕੰਮ ਬਖੂਬੀ ਨਿਭਾ ਰਹੇ ਨੇ।
ਜੀ।
ਰਵਿਦਾਸ ਮਹਾਰਾਜ ਜੀ ਜਿਨ੍ਹਾਂ ਨੇ ਉਸ ਟਾਈਮ ਦੇ ਲੋਕ ਸੀਗੇ ਜਿਹੜੇ ਧਰਮ ਦੇ ਵਿੱਚ ਆਉਣਾ ਵੀ ਚਾਹੁੰਦੇ ਸੀ ਤੇ ਉਹਨਾਂ ਨੂੰ ਧਰਮ ਨੂੰ ਮੰਨਣ ਦੀ ਇਜਾਜ਼ਤ ਵੀ ਨਹੀਂ ਸੀ, ਰਵਿਦਾਸ ਮਹਾਰਾਜ ਜੀ ਨੇ ਇੱਕ ਉਹਨਾਂ ਨੂੰ ਇਦਾਂ ਦਾ ਪਲੇਟਫਾਰਮ ਦਿੱਤਾ ਕਿ ਤੁਹਾਨੂੰ ਮੂਰਤੀ ਪੂਜਾ ਜਾਂ ਕਿਤੇ ਦੂਰ ਦੂਰ ਦੇ ਤੀਰਥ ਸਥਾਨਾਂ ਤੇ ਜਾ ਕੇ ਮੰਨਣ ਦੀ ਜ਼ਰੂਰਤ ਨਹੀਂ ਹੈ। ਉਹਨਾਂ ਨੇ ਜਿਵੇਂ ਆਪਣੀ ਬਾਣੀ ਦੇ ਵਿੱਚ ਉਚਾਰਨ ਕੀਤਾ ਸੀਗਾ, ਕਿਆ ਮਥੁਰਾ ਕਿਆ ਦਵਾਰਕਾ ਕਿਆ ਕਾਚੀ ਹਰੀ ਦਵਾਰ, ਰਵਿਦਾਸ ਖੋਜਾ ਮਨ ਆਪਣਾ ਤੋ ਪਾਇਆ ਦਿਲਦਾਰ।
ਜੀ।
ਰਵਿਦਾਸ ਮਹਾਰਾਜ ਜੀ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜੇ ਤੁਸੀਂ ਪਰਮ ਪਿਤਾ ਪਰਮੇਸ਼ਵਰ ਨੂੰ ਮਿਲਣਾ ਵੀ ਚਾਹੁੰਦੇ ਆ, ਤੁਸੀਂ ਅਧਿਆਤਮਿਕ ਤੌਰ ਤੇ ਆਪਣੇ ਮਨ ਨੂੰ ਤਸੱਲੀ ਦੇਣਾ ਚਾਹੁੰਦੇ ਹੋ ਜਾਂ ਆਪਣੇ ਈਸ਼ਟ ਨੂੰ ਮਿਲਣ ਦੀ ਅਹ ਕਲਪਨਾ ਕਰਦੇ ਹੋ, ਤੇ ਤੁਸੀਂ ਘਰ ਬੈਠੇ ਵੀ ਕਰ ਸਕਦੇ ਆ। ਆਪਣਾ ਜੋ ਨਿਤਨੇਮ ਹੈ ਘਰ ਕਰੋ, ਆਪਣਾ ਕਰਮ ਕਰੋ, ਵੰਡ ਛਕੋ।
ਦੇਖੋ ਜੀ, ਇਹ ਚ ਕੋਈ ਸ਼ੱਕ ਨਹੀਂ ਵੀ ਜਿਹੜਾ ਸਤਿਗੁਰਾਂ ਦਾ ਇੱਕ ਇੱਕ ਲਫ਼ਜ਼ ਆ ਬਾਣੀ ਦਾ ਉਚਾਰਿਆ ਹੋਇਆ, ਉਹ ਪੜ੍ਹਨ ਅਤੇ ਵਿਚਾਰਨ ਦੇ ਯੋਗ ਆ।
ਜੋ
ਜਦੋਂ ਸਾਡਾ ਸਮਾਜ ਉਸ ਸਤਿਗੁਰਾਂ ਦੀ ਬਾਣੀ ਨੂੰ ਪੜ੍ਹੂਗਾ, ਜਾਣੂਗਾ, ਅਧਿਐਨ ਕਰੂਗਾ ਤੇ ਆਪਣੇ ਆਪ ਹੀ ਕ੍ਰਾਂਤੀ ਹੋ ਜਾਣੀ ਹੈ। ਲੋੜ ਸਤਿਗੁਰਾਂ ਪੜ੍ਹਨ ਦੀ ਆ ਵੀ ਇਹ ਜਿਹੜਾ ਸ਼ਲੋਕ ਆ ਇਹ ਸਧਾਰਨ ਨਹੀਂ ਵੀ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਕਿਸੇ ਜਾਤ ਦਾ ਨਾਂ ਨਹੀਂ ਲਿਆ, ਇੱਕ ਮਾਨਵਤਾ, ਪੂਰੀ ਮਾਨਵਤਾ ਨੂੰ ਮਿਲੇ।
ਬਿਲਕੁਲ ਜੀ, ਬਿਲਕੁਲ ਜੀ,
ਉਹਨਾਂ ਨੇ ਇਹ ਨਹੀਂ ਕਿਹਾ ਕਿ ਇੱਕ ਸਮੁਦਾਇ ਨੂੰ ਮਿਲੇ, ਇੱਕ ਦਾ ਮਿਲੇ, ਤਾਂ ਸਾਰਿਆਂ ਨੂੰ ਮਿਲੇ। ਔਰ ਵਿਵਸਥਾ ਨੂੰ ਗਿਆ ਕਿ ਵਿਵਸਥਾ ਏਦਾਂ ਦੀ ਹੋਣੀ ਚਾਹੀਦੀ ਆ, ਰਾਜ ਏਦਾਂ ਦਾ ਹੋਣਾ ਚਾਹੀਦਾ ਜਿਹਦੇ 'ਚ ਸਾਰੇ ਬਰਾਬਰ ਮਾਣ ਸਨਮਾਨ ਹੋਵੇ, ਅੰਨ ਦੀ ਵਿਵਸਥਾ ਹੋਵੇ, ਰਹਿਣ ਦੀ ਵਿਵਸਥਾ ਹੋਵੇ, ਛੋਟ ਬੜੇ ਸਭ ਸਮ ਵਸੇ, ਮੰਨ ਲਓ ਕੋਈ ਦਰਜਾ ਦਰਜਾ ਨਾ ਹੋਵੇ, ਵੱਡਾ ਛੋਟਾ ਉੱਚਾ ਨੀਵਾਂ, ਕੋਈ ਬੰਦਿਸ਼ ਨਾ ਹੋਵੇ, ਸਾਰੀਆਂ ਬੰਦਿਸ਼ਾਂ ਨੂੰ ਤੋੜਦੀ ਆ ਇਹ।
ਹਾਂਜੀ, ਬਿਲਕੁਲ
ਇਹ ਜਿਹੜੀ ਦਾ ਸ਼ਲੋਕ ਆ ਸਾਰੀ ਬੰਦਿਸ਼ਾਂ ਨੂੰ ਤੋੜਦਾ ਕਿ ਛੋਟ ਬੜੇ ਸਾਰੇ ਸਮ ਵਸਣ, ਰਵਿਦਾਸ ਫਿਰ ਪਸੰਦ ਆ।
ਬਿਲਕੁਲ
ਸਤਿਗੁਰਾਂ ਨੇ ਕਿੱਡਾ ਮਹਾਨ ਵਿਚਾਰ ਇਹ ਹੋਏ ਨੇ ਕਿ ਉਹਨਾਂ ਨੇ ਸਾਰੇ ਵਾਸਤੇ ਆਪਣਾ ਅਹ, ਕਲਾ ਵਿੱਚ ਲੈਣ ਦੀ ਗੱਲ ਕੀਤੀ ਆ ਕਿ ਮੇਰੇ ਲਈ ਸਾਰੇ ਬਰਾਬਰ ਨੇ।
ਬਿਲਕੁਲ। ਰਵਿਦਾਸ ਮਹਾਰਾਜ ਜੀ ਦੇ ਦੋ ਪੱਖ, ਜਿੱਥੇ ਕਿ ਧਾਰਮਿਕ ਅਤੇ ਸਮਾਜਿਕ ਪੱਖ ਦੇ ਉੱਤੇ ਅਸੀਂ ਗੱਲ ਕੀਤੀ ਕਿ ਉਹਨਾਂ ਨੇ ਜਿੱਥੇ ਜਾਤ ਬਰਾਦਰੀ ਦੇ ਉੱਤੇ ਕੰਮ ਕੀਤਾ ਵੀ ਇਹ ਭੇਦਭਾਵ ਦੇਸ਼ ਦੁਨੀਆ ਦੇ ਵਿੱਚੋਂ ਖਤਮ ਹੋਣੇ ਚਾਹੀਦੇ ਆ, ਉੱਥੇ ਹੀ ਉਹਨਾਂ ਨੇ ਵਿੱਦਿਆ ਦੇ ਉੱਤੇ ਵੀ ਕੰਮ ਕੀਤਾ।
ਬਿਲਕੁਲ, ਸਤਿਗੁਰਾਂ ਨੇ ਹਰ ਵਿਸ਼ੇ ਉੱਪਰ ਆਪਣਾ ਸੰਦੇਸ਼ ਦਿੱਤਾ। ਸਤਿਗੁਰਾਂ ਨੇ ਕਿਹਾ ਵੀ ਅਹ, ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ ਮਨੀ। ਇਹ ਸ਼ਬਦ ਦਾ ਮਤਲਬ ਅਰਥ ਸਤਿਗੁਰਾਂ ਨੇ ਇਸ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਜਿਹੜੀ ਅਵਿਦਿਆ ਆ, ਅਗਿਆਨਤਾ ਆ, ਉਹਦਾ ਹਿੱਤ ਨਹੀਂ ਕਰਨਾ ਅਸੀਂ।
ਬਿਲਕੁਲ ਜੀ।
ਅਸੀਂ ਹਰ ਹਾਲਤ ਵਿੱਚ ਗਿਆਨਵਾਨ ਬਣਨਾ।
ਹੂੰ।
ਗਿਆਨ ਸਾਨੂੰ ਕਿਤੋਂ ਵੀ ਮਿਲਦਾ, ਚਾਹੇ ਸਕੂਲ ਕਾਲਜ ਨਹੀਂ ਜਾਂਦਾ ਤਾਂ ਉਹਨੂੰ ਸੁਸਾਇਟੀ ਤੋਂ ਮਿਲਦਾ, ਉਹਨੂੰ ਚੰਗੀ ਸੰਗਤ ਤੋਂ ਮਿਲਦਾ, ਉਹਨੂੰ ਚੰਗੇ ਲੋਕਾਂ 'ਚ ਬਹਿ ਕੇ ਗਿਆਨ ਮਿਲਦਾ ਤੇ ਉਹਨੂੰ ਹਾਸਲ ਕਰਨਾ ਚਾਹੀਦਾ। ਗਿਆਨਵਾਨ ਬਣ ਕੇ ਅਸੀਂ ਚੰਗੀ ਦਿਸ਼ਾ ਵੱਲ ਜਾ ਸਕਦੇ ਹਾਂ, ਤਰੱਕੀ ਵੱਲ ਜਾ ਸਕਦੇ ਹਾਂ, ਅੰਧ ਵਿਸ਼ਵਾਸ ਤੋਂ ਬਾਹਰ ਆ ਸਕਦੇ ਹਾਂ, ਅਸੀਂ ਅਡੰਬਰਾਂ ਤੋਂ ਬਾਹਰ ਆ ਸਕਦੇ ਹਾਂ। ਗਿਆਨਵਾਨ ਮਨੁੱਖ ਇੱਕ ਦਿਸ਼ਾ ਤੈਅ ਕਰਦਾ ਹੈ, ਇੱਕ ਨਵਾਂ ਰਾਸਤਾ ਤੈਅ ਕਰਦਾ ਹੈ ਤੇ ਉਹਦੇ ਮਗਰ ਫਿਰ ਸੈਂਕੜੇ ਹਜ਼ਾਰਾਂ ਲੋਕ ਤੁਰਦੇ ਆ। ਤੇ ਸਤਿਗੁਰਾਂ ਨੇ ਆਪਣੇ ਮਤਲਬ ਇਸ ਸਮਾਜ ਨੂੰ ਇਹ ਸੰਦੇਸ਼ ਦਿੱਤਾ ਕਿ ਤੁਸੀਂ ਹਰ ਹਾਲਤ ਵਿੱਚ ਗਿਆਨਵਾਨ ਬਣੋ, ਅਵਿਦਿਆ ਦਾ ਹਿੱਤ ਬਿਲਕੁਲ ਨਹੀਂ ਕਰਨਾ। ਤੇ ਜਿਹੜੇ ਅਵਿਦਿਆ ਦਾ ਹਿੱਤ ਹੈ ਨਾ, ਉਹ ਤੁਹਾਡੀ ਵਿਵੇਕ ਦੀ ਜਿਹੜੀ ਵਿਵੇਕ ਨੂੰ ਮਲੀਨ ਕਰ ਦਿੰਦੀ ਹੈ, ਜਿਹੜਾ ਅਗਿਆਨਤਾ ਜਿਹੜੀ ਹੈਗੀ ਹੈ।
ਬਿਲਕੁਲ
ਮਾਧੋ ਅਵਿਦਿਆ ਹਿਤ ਕੀਨ ਵਿਵੇਕ ਦੀਪ, ਜਿਹੜਾ ਵਿਵੇਕ ਦਾ ਦੀਪ ਹੈ ਨਾ, ਉਹ ਮਲੀਨ ਹੋ ਜਾਂਦਾ ਹੈ। ਗਿਆਨਵਾਨ ਇਨਸਾਨ ਜਿਹੜਾ ਨਾ, ਉਹ ਸੈਂਕੜੇ ਲੋਕਾਂ ਨੂੰ ਦਾ ਮਾਰਗਦਰਸ਼ਨ ਕਰਦਾ।
ਬਿਲਕੁਲ ਜੀ
ਇਹ ਬਹੁਤ ਸਤਿਗੁਰਾਂ ਦਾ ਮਹਾਨ ਉਪਦੇਸ਼ ਹੈ।
ਬਿਲਕੁਲ। ਜਿਵੇਂ ਕਿ ਗੱਲ ਚੱਲ ਰਹੀ ਹੈ ਰਵਿਦਾਸ ਮਹਾਰਾਜ ਜੀ ਦੀ ਬਾਣੀ ਦਾ ਜੋ ਫਲਸਫਾ ਆ ਉਹ ਬਹੁਤ ਵੱਡਾ।
ਜੀ।
ਉਹਨਾਂ ਨੇ ਆਪਣਾ ਸਮਸਤ ਜੀਵਨ ਸਮਾਜ ਨੂੰ ਹੀ ਸਮਰਪਿਤ ਕਰ ਦਿੱਤਾ, ਸਮਾਜ ਦੇ ਵਿੱਚ ਫੈਲੀਆਂ ਹੋਈਆਂ ਕੁਰੀਤੀਆਂ ਨੂੰ ਮਿਟਾਉਣ ਵਾਸਤੇ ਆਪਣਾ ਜੀਵਨ ਲਗਾ ਦਿੱਤਾ।
ਜੀ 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 ਜੀ
ਉਹਨਾਂ ਨੇ ਮਾਨਵਤਾ ਪੱਖੀ ਏਡਾ ਕੁ ਵੱਡਾ ਕੰਮ ਕੀਤਾ ਕਿ ਬਹੁਤ ਸਾਰੀਆਂ ਇੱਕ ਜਿਹੜੇ ਚਿਹਰੇ ਸੀਗੇ ਦੇਸ਼ ਦੁਨੀਆ ਨੂੰ ਮੰਨਣ ਵਾਲੇ ਲੋਕ ਸੀਗੇ, ਉਹ ਰਵਿਦਾਸ ਮਹਾਰਾਜ ਜੀ ਦੇ ਚਰਨੀ ਪੈ ਗਏ।
ਜੀ ਬਿਲਕੁਲ।
ਇਸ ਵਿਸ਼ੇ ਦੇ ਉੱਤੇ ਵੀ ਆਪਾਂ ਨੈਕਸਟ ਪਾਰਟ ਦੇ ਵਿੱਚ ਤੁਹਾਡੇ ਨਾਲ ਗੱਲ ਕਰਾਂਗੇ। ਇਸ ਜਿਹੜੀ ਵੀਡੀਓ ਹੈ ਇਹਦਾ ਅਗਲਾ ਭਾਗ ਬਹੁਤ ਜਲਦ ਤੁਹਾਡੇ ਅੱਗੇ ਤੁਹਾਡੇ ਨਾਲ ਰੂਬਰੂ ਕਰਾਂਗੇ, ਜਿਹਦੇ ਵਿੱਚ ਰਵਿਦਾਸ ਮਹਾਰਾਜ ਜੀ ਦਾ ਫਲਸਫਾ ਇਹਦੇ ਉੱਤੇ ਗੱਲ, ਤੇ ਦੂਜਾ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਰਵਿਦਾਸ ਮਹਾਰਾਜ ਜੀ ਨੂੰ ਮੰਨਣ ਵਾਲੇ ਲੋਕ, ਚਾਹੇ ਉਹ ਧਾਰਮਿਕ ਪੱਖ ਆ ਚਾਹੇ ਸਮਾਜਿਕ ਪੱਖ ਆ, ਉਹਦੀ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ।
ਜੀ।
ਕਿਹੜੇ ਸੰਤ ਆ ਜਿਹੜੇ ਕਿ ਰਵਿਦਾਸ ਮਹਾਰਾਜ ਜੀ ਦੀ ਬਾਣੀ ਦੇ ਧਾਰਮਿਕ ਵਿਸ਼ੇ ਦੇ ਨਾਲ ਨਾਲ ਵੀ ਸਮਾਜਿਕ ਵਿਸ਼ੇ ਦੇ ਉੱਤੇ ਵੀ ਚਿੰਤਤ ਆ ਤੇ ਕੰਮ ਕਰ ਰਹੇ ਨੇ, ਉਹਨਾਂ ਦੇ ਨਾਲ ਵੀ ਤੁਹਾਨੂੰ ਜ਼ਰੂਰ ਰੂਬਰੂ ਕਰਾਵਾਂਗੇ। ਬਣੇ ਰਹੋ ਮੂਲਵਾਸੀ ਮੁੱਦੇ ਨਿਊਜ਼ ਦੇ ਨਾਲ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰੂ।